ਵੀਰੇ ਸੇਮ ਪ੍ਰਾਈਸ ਨਵੀਂ ਦਾ ਪਚਾਸੀ ਹਜ਼ਾਰ ਦੀ ਬਣ ਜੂਗੀ ਇਹ।
ਠੀਕ ਆ ਜੀ।
ਆਪਣੇ ਕਿਸਾਨ ਵੀਰ ਐਮਪੀ ਵਿੱਚ ਜਾਣਗੇ ਅੱਗੇ ਸੀਜ਼ਨ ਵਿੱਚ, ਤਾਂ ਇਹ ਟਰਾਲੀ ਕੁੱਲ ਆਪਾਂ ਇੱਕ ਪੰਦਰਾਂ ਵਿੱਚ ਦੇ ਦਾਂਗੇ ਵੀਰੇ।
ਜੀ ਜੀ ਵੀਰੇ।
ਵਿੱਚ ਟੋਪੀ, ਗੇਟ ਸਭ ਕੁਝ ਡਬਲ ਦਾ, ਸਿੰਗਲ ਟੈਰੀਆ, ਹਿੱਸਾ ਡਬਲ ਵਾਲਾ, ਜੈਕ ਦੀ ਗਾਰੰਟੀ ਆਪਣੀ ਸਾਲ ਦੀ।
ਅੱਛਾ ਜੀ, ਓਕੇ ਵੀਰੇ।
ਹਾਂ, ਜੇ ਕੋਈ ਵੀਡੀਓ ਦੇਖ ਕੇ ਆਊਗਾ ਆਪਾਂ ਡਿਸਕਾਊਂਟ ਦੇ ਦਾਂਗੇ ਵੀਰੇ। ਜਮੀ ਸਹੀ ਸਸਤੇ ਰੇਟ ਵਿੱਚ ਟਰਾਲੀ ਤੁਹਾਨੂੰ ਦੇਣ ਲੱਗ ਰਹੇ ਹਾਂ, ਵਿੱਚੇ ਟੋਪੀ, ਗੇਟ ਸਭ ਕੁਝ।
ਸਤਿ ਸ੍ਰੀ ਅਕਾਲ ਦੋਸਤੋ, ਅੱਜ ਆਪਾਂ ਤੁਹਾਡੇ ਵਾਸਤੇ ਟਰਾਲੀਆਂ ਦੀ ਵੀਡੀਓ ਲੈ ਕੇ ਆ ਗਏ, ਜੋ ਕਿ ਬਾਈਆਂ ਦੇ ਬਹੁਤ ਫੋਨ ਆ ਰਹੇ ਸੀ ਵੀ ਟਰਾਲੀਆਂ ਦੀ ਵੀਡੀਓ ਲਿਆਓ। ਆਪਾਂ ਦੋਸਤੋ ਟਰਾਲੀਆਂ ਦੀ ਵੀਡੀਓ ਲੈ ਕੇ ਆ ਗਏ। ਤੁਸੀਂ ਪਹਿਲਾਂ ਲੋਕੇਸ਼ਨ ਚੈੱਕ ਕਰ ਲਓ। ਆਹ ਸੜਕ ਬਾਗੀ ਪਾਤੜਾਂ ਨੂੰ ਤੇ ਇੱਧਰ ਵਾਲੀ ਸੜਕ ਬਾਗੀ ਸਮਾਣੇ ਨੂੰ, ਇਹਦੇ ਬਿਲਕੁਲ ਵਿਚਕਾਰ ਟਰਾਲੀਆਂ ਦੀ ਫੈਕਟਰੀ ਆ, ਦੇਦਨਾ ਪਿੰਡ ਆ, ਜਿੱਥੇ ਕਿ ਨਵੀਆਂ ਤੇ ਪੁਰਾਣੀਆਂ ਟਰਾਲੀਆਂ ਤੁਹਾਡੀਆਂ ਕੱਟੀਆਂ ਜਾਂਦੀਆਂ ਨੇ। ਪੁਰਾਣੀਆਂ ਟਰਾਲੀਆਂ ਨਵੀਆਂ ਤੁਸੀਂ ਲਿਜਾ ਸਕਦੇ ਹੋ ਤੇ ਜਿਸ ਵੀ ਰੇਟ ਦੇ ਵਿੱਚ ਤੁਸੀਂ ਚਾਹੁੰਦੇ ਹੋ ਉਸ ਰੇਟ ਦੇ ਵਿੱਚ ਹੀ ਟਰਾਲੀ ਤੁਹਾਨੂੰ ਉਰੋਂ ਮਿਲ ਜੂਗੀ।
ਸੱਤ ਜੀ ਇਹ ਸਾਈਜ਼।
ਅੱਛਾ, ਸੋਲਾਂ ਸੱਤ। ਤੇ ਕਿਹੜੀ ਹੱਬ ਲੱਗੀ ਹੋਈ ਹੈ ਇਹਨੂੰ?
ਹਾਂਜੀ, ਇਹਨੂੰ ਅੱਠ ਨਟੀ ਹੱਬ ਲੱਗੀ ਹੋਈ, ਪੰਜ ਇੰਚੀ ਹਿੱਸਾ ਜੀ ਇਹ,
ਪੰਜ ਇੰਚ ਹਿੱਸਾ ਤੇ ਅੱਠ।
ਅੱਠ ਨਟੀ ਹੱਬ ਆ ਜੀ।
ਜੀ ਵੀਰੇ।
ਜਹਾਜ਼ੀ ਫਰਸ਼ ਆ ਜੀ ਇਹਦੇ ਵਿੱਚ।
ਅੱਛਾ, ਜਹਾਜ਼ੀ ਫਰਸ਼ 'ਚ ਤਿਆਰ ਹੋਈ ਵੀ ਆ।
ਤੇ
ਟਾਇਰ ਟੂਰ
ਟਾਇਰ ਦੇਖੋ ਚੱਲਦੀ ਹੁੰਦੇ ਨੇ, ਉਹ ਕਸਟਮਰ ਆਪਣੇ ਪਾ ਲੈਂਦੇ ਨੇ।
ਓਕੇ ਜੀ ਵੀਰੇ।
ਡਬਲ ਜੈਕ ਆ ਵੀਰੇ ਇਹ।
ਅੱਛਾ, ਡਬਲ ਜੈਕ ਵਾਲੀ ਆ ਵੀਰ ਜੀ।
ਹਾਂਜੀ ਹਾਂ, ਦਸ ਇੰਚੀ ਹੁੱਕ ਵੀਰੇ, ਮੱਛੀ ਹੁੱਕ ਆ ਇਹ।
ਤੇ ਹੁੱਕ ਕਿਹੜੀ ਆ ਦੀ? ਅੱਛਾ ਜੀ,
ਹਾਂਜੀ ਹਾਂ, ਤੇ ਆਪਣਾ ਇਹਦਾ ਸਾਢੇ ਇਕੱਤੀ ਕੁਇੰਟਲ weight ਹੈ ਜੀ ਇਹਦਾ।
ਓਕੇ, ਡਬਲ ਜੈਕ ਦੇ ਵਿੱਚ ਹੈ ਨਾ।
ਹਾਂਜੀ ਹਾਂ, ਟਰਾਲੀ ਵਧੀਆ ਸੋਹਣੀ ਫੈਂਸੀ ਤਿਆਰ ਕਰੀ ਹੋਈ ਹੈ, ਪਲਾਜ਼ਮੇ ਦਾ ਸਮਾਨ ਆ ਸਾਰਾ, ਬੈੱਡ ਬੁੱਡ ਲੱਗਿਆ ਹੋਇਆ ਵਧੀਆ।
ਠੀਕ ਆ, ਬੈੱਡ ਬੁੱਡ ਓਕੇ ਹੈ ਨਾ ਜੀ।
ਹਾਂਜੀ ਹਾਂ
ਤੇ ਕੀ ਮੁੱਲ ਰੱਖਿਆ ਇਹਦਾ ਵੀਰ ਜੀ?
ਵੀਰੇ, ਆਪਾਂ ਇਹ ਤੋਲ ਕੇ ਵੀ ਦੇ ਦਾਂਗੇ, ਵੈਸੇ ਜੇ ਮੂਵੀ ਲੈਣਾ ਮੂਵੀ ਦੇ ਦਾਂਗੇ।
ਅੱਛਾ, ਮੂਵੀ ਅੰਦਾਜ਼ਾ ਕੀ ਰੇਟ ਆ ਜੀ ਇਹਦਾ?
ਮੂਵੀ ਇਹ ਆਪਣਾ ਦੋ ਸੱਤਰ ਦੋ ਅੱਸੀ ਦੀ ਰੇਂਜ ਵਿੱਚ ਬਣ ਜੂਗੀ ਇਹ।
ਠੀਕ, ਬਾਕੀ ਮੌਕੇ ਤੇ ਮਾੜਾ ਮੋਟਾ ਐਡਜਸਟਮੈਂਟ ਕਰ ਲਓਗੇ।
ਹਾਂ, ਬਾਕੀ ਮੌਕੇ ਤੇ ਥੋੜਾ ਮੋਟਾ ਮਾਨਤਾਨ ਹੋ ਜੂਗਾ।
ਠੀਕ ਆ ਜੀ। ਉਧਰੋਂ ਬਾਅਦ ਟੈਂਕ ਜੀ।
ਹਾਂ ਵੀਰੇ, ਇਹ ਚੱਲਦਾ ਮਤਲਬ ਆਪਾਂ ਨੇ ਤਿਆਰ ਕਰਿਆ ਵਾਟਰ ਟੈਂਕਰ ਇਹ।
ਜੀ ਵੀਰੇ,
ਇਹ ਦੇਖ ਲਓ, ਜੇ ਕਿਸੇ ਨੂੰ ਚਾਹੀਦਾ ਹੋਇਆ ਵੀਰ ਭਾਈ ਨੂੰ, ਆਪਾਂ ਇਹ ਸੱਤਰ ਤੋਂ ਅੱਸੀ ਹਜ਼ਾਰ ਦੀ ਰੇਂਜ ਵਿੱਚ ਬਣ ਜੂਗਾ ਇਹ।
ਬਾਕੀ ਮੌਕੇ ਤੇ ਮਾੜਾ ਮੋਟਾ ਐਡਜਸਟਮੈਂਟ ਹੋ ਜੂਗੀ ਜੀ।
ਹਾਂ, ਮੌਕੇ ਤੇ ਥੋੜਾ ਬਹੁਤਾ ਹੋ ਜੂਗਾ
ਤੇ ਇਸ ਤੋਂ ਬਾਅਦ ਆਹ ਟਰਾਲੀ ਆ ਗਈ, ਕਿਹੜੀ ਹੈ ਜੀ?
ਵੀਰੇ। ਇਹ ਗਿਆਰਾਂ ਸਾਢੇ ਛੇ ਆ ਦੇਖ, ਨਹੀਂ ਸਿੱਧੀ ਹੁੱਕ ਚ ਆ ਗਈ, ਦਸ ਇੰਚੀ ਚਾਸੀ ਆ ਗਈ ਜੀ।
ਅੱਛਾ, ਮੱਛੀ ਹੁੱਕ ਚ ਆ ਜੀ।
ਟਾਟਾ ਦਾ ਫਰਸ਼ ਹੈ ਇਹਦੇ ਵਿੱਚ, ਬਾਰਾਂ ਗੇਜ ਦਾ ਟਾਟਾ ਦਾ ਫਰਸ਼ ਹੈ।
ਓਕੇ, ਜੈਕ ਵਾਲੀ ਹੈ ਜੀ।
ਹਾਂ ਜੀ ਹਾਂ, ਜੈਕ ਲੱਗਿਆ, ਜੈਕ ਦੀ ਸਾਲ ਦੀ ਗਾਰੰਟੀ ਆ।
ਠੀਕ ਆ ਜੀ।
ਤੇ ਫਰਸ਼ 'ਚ ਟਾਟਾ ਦਾ ਜੀ ਬਾਰਾਂ ਗੇਜ ਦਾ, ਤੇ ਆਪਣਾ ਦਸ ਨਟਾ ਹਿੱਸਾ ਲੱਗਿਆ ਜੀ ਇਹਦੇ ਵਿੱਚ, ਚਾਰ ਇੰਚੀ।
ਜਾਂ ਫਰਸ਼ ਕਿਹੜਾ? ਓਕੇ, ਠੀਕ ਆ ਜੀ। ਠੀਕ ਆ ਜੀ।
ਹਾਂਜੀ ਦੇਖ,
ਤੇ ਇਹਦਾ ਕੀ ਪ੍ਰਾਈਸ ਰੱਖਿਆ ਜੀ?
ਇਹ ਆਪਣੀ ਇੱਕ ਪੰਤਾਲੀ ਦੀ ਬਣ ਜੂਗੀ, ਮੌਕੇ ਤੇ ਹੋਰ ਮਾਨਤਾਨ ਹੋ ਜੂਗਾ।
ਠੀਕ ਆ। ਉਸ ਤੋਂ ਬਾਅਦ ਆ ਨਾਲ ਵਾਲੀ ਵੀਰੇ, ਇਹ
ਇਹ ਘੱਟ ਰੇਂਜ ਦੀ ਆ ਗਈ ਜੀ, ਇਹ ਆਪਾਂ ਨੂੰ ਇੱਕ ਤੀਹ ਦੀ ਰੇਂਜ ਦੀ ਬਣ ਜੂਗੀ ਜੀ। ਇਹ ਫਰਸ਼ ਦੇ ਵਿੱਚ ਆ ਗਿਆ ਜੀ ਬਾਰਾਂ ਗੇਜ, ਹੱਬ ਅੱਠ ਨਟੀ ਆ ਗਈ, ਇਹ ਪੌਣੇ ਚਾਰ ਹਿੱਸਾ ਜੀ ਇਹਦੇ ਵਿੱਚ।
ਇਹ ਫਰਸ਼ ਕਿਹੜਾ ਜੀ ਇਹਦੇ? ਹੱਬ ਕਿਹੜੀ ਹੈ ਜੀ? ਓਕੇ, ਫਰਸ਼ ਕਿਹੜਾ, ਜਹਾਜ਼ੀ ਆ ਜਾਂ ਨਾਰਮਲ ਆ?
ਨਾ ਦੂਜਾ ਕਾਲੀ ਚਾਦਰ ਦਾ ਜੀ।
ਅੱਛਾ, ਕਾਲੀ ਚਾਦਰ ਦਾ। ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਕਾਲੀ ਚਾਦਰ ਦਾ ਫਰਸ਼ ਲੱਗਿਆ ਹੋਇਆ, ਬਹੁਤ ਸੋਹਣੀ ਟਰਾਲੀ ਬਣੀ ਹੋਈ ਆ। ਤੇ ਟਾਇਰ ਟੂਰ ਠੀਕ ਹੈ ਨੇ ਇਹਦੇ ਵੀ। ਬਾਕੀ ਕਸਟਮਰ ਜਿੱਦਾਂ ਦੇ ਟਾਇਰ ਪਾਉਣੇ ਚਾਹੁੰਦਾ ਉਦਾਂ ਦੇ ਟਾਇਰ ਪਾ ਸਕਦੇ ਹੋ। ਆ ਵੀ ਵਿਕਾਊ ਆ ਜੀ?
ਹਾਂ, ਇਹ ਚੱਲਦੀ ਆ, ਕਿਸੇ ਵੀਰ ਭਾਈ ਨੂੰ ਚੱਲਦੀ ਦੀ ਲੋੜ ਹੁੰਦੀ ਆ ਤਾਂ ਆਪਾਂ ਚੱਲਦੀ ਵੀ ਸੇਲ ਕਰਦੇ ਆ ਆਪ।
ਠੀਕ ਆ, ਘੱਟ ਰੇਟ ਦੇ ਵਿੱਚ ਚਾਹੀਦੇ ਜੇ ਕਿਸੇ ਨੂੰ।
ਹਾਂ ਜੀ ਹਾਂ।
ਤੇ ਇਹਦਾ ਕੀ ਪ੍ਰਾਈਸ ਰੱਖਿਆ ਵੀਰੇ?
ਇਹ ਵੀਰੇ ਅੱਸੀ ਕੁ ਹਜ਼ਾਰ ਦੀ ਆ, ਮੌਕੇ ਤੇ ਹੋਰ ਘੱਟ ਵੱਧ ਹੋ ਜਾਊਗਾ।
ਲੈ ਵੀ ਕਿਸਾਨ ਵੀਰੋ, ਇਹ ਅੱਸੀ ਹਜ਼ਾਰ ਦੀ ਤੁਹਾਨੂੰ ਬਣ ਜੂਗੀ, ਮੌਕੇ ਤੇ ਮਾੜਾ ਮੋਟਾ ਐਡਜਸਟਮੈਂਟ ਹੋ ਜੂਗੀ।
ਗਿਆਰਾਂ ਛੇ ਹੈ ਸਿੰਗਲ ਟੈਰੀ।
ਸਿੰਗਲ ਟੈਰੀ, ਠੀਕ ਆ ਜੀ। ਉਸ ਤੋਂ ਬਾਅਦ ਵਾਲੀ ਜੀ?
ਇਹ ਬਾਰਾਂ ਸਾਢੇ ਛੇ ਆ ਵੀਰੇ, ਚਾਰ ਇੰਚੀ ਹਿੱਸਾ ਇਹਦਾ।
ਜੀ ਵੀਰੇ।
ਪਲਾਜ਼ਮੇ ਦਾ ਸਾਰਾ ਬੈੱਡ ਆ, ਜਿੰਨਾ ਸਾਰਾ ਪਲਾਜ਼ਮੇ ਦਾ ਸਮਾਨ ਆ, ਦੋ ਫਾਟ ਡਾਲਾ ਸਾਈ।
ਓਕੇ, ਅੱਛਾ, ਦੋ ਫਾਟ ਦੋਨਾਂ ਪਾਸਿਆਂ ਨੂੰ ਖੁੱਲਦਾ।
ਹਾਂ ਜੀ ਹਾਂ, ਸਾਈਡਾਂ ਦੇ ਕਲੱਚ ਲੱਗਿਆ ਹੋਇਆ।
ਜੀ ਵੀਰੇ।
ਇਹ ਵਧੀਆ ਸੋਹਣੀ ਟਰਾਲੀ ਬਣਾਈ, ਇਹਦਾ weight ਹੈਗਾ ਅਠਾਰਾਂ ਤੋਂ ਉੱਨੀ ਕੁਇੰਟਲ ਵਿੱਚ।
ਜੀ ਵੀਰੇ।
ਆਹ ਦੇਖ ਲਓ ਟਰਾਲੀ, ਇਹ ਦੇ ਦਾਂਗੇ ਆਪਾਂ ਇੱਕ ਪੈਂਹਠ ਦੀ, ਮੌਕੇ ਤੇ ਹੋਰ ਇੱਕ ਸੱਠ ਸੁੱਠ ਦੀ ਬਣ ਜੂਗੀ ਇਹ।
ਅੱਛਾ, ਮੌਕੇ ਤੇ ਮਾੜਾ ਮੋਟਾ ਹੋਰ ਮਾਨਤਾਨ ਕਰ ਦੋਗੇ ਵੀਰੇ?
ਹਾਂ ਜੀ ਹਾਂ।
ਉਸ ਤੋਂ ਬਾਅਦ ਨਾਲ ਵਾਲੀ ਕਿਹੜੀ ਹੈ?
ਇਹ ਨਾਲ ਵਾਲੀ ਗਿਆਰਾਂ ਸਾਢੇ ਛੇ ਹੈ ਜੀ ਇਹ।
ਫਰਸ਼ ਕਿਹੜਾ ਜੀ ਇਹਦਾ?
ਇਹਦਾ ਫਰਸ਼ ਦਸ ਗੇਜ ਦਾ ਲੱਗਿਆ ਜੀ, ਇਹਦਾ ਵੀ ਦੋ ਫਾਟ ਡਾਲਾ ਜੀ, ਚਾਰ ਇੰਚੀ ਹਿੱਸਾ।
ਓਕੇ ਵੀਰੇ। ਜੀ ਵੀਰੇ।
ਇਹ ਦੇਖ ਲਓ, ਤੋਲ ਕੇ ਲੈ ਕੇ ਜਾਣੀ ਹੋਈ ਤੋਲ ਕੇ ਦੇ ਦਾਂਗੇ ਆਪਾਂ।
ਠੀਕ ਆ। ਲੈ ਵੀ ਦੋਸਤੋ, ਬਹੁਤ ਸੋਹਣਾ ਕੰਮ ਆ ਬਾਈ ਉਹਨਾਂ ਦੀ, ਬਹੁਤ ਵੱਡੀ ਫੈਕਟਰੀ ਆ ਤੇ ਬਹੁਤ ਸੋਹਣਾ ਕੰਮ ਕਰ ਦਿੰਦੇ ਨੇ ਬਾਈ ਹੁਣੀ।
ਹਾਂ ਜੀ।
ਤੇ ਇਹ ਕਿੰਨੇ ਦੀ ਦੇ ਦਾਂਗੇ ਆਪਾਂ?
ਇਹ ਆਪਾਂ ਵੈਸੇ ਇੱਕ ਪਚਵੰਜਾ ਕਰਦੇ ਹਾਂ ਜਾਲੀ ਜੁਲੀ ਲਾ ਕੇ, ਨਹੀਂ ਤੋਲ ਕੇ ਲੈ ਕੇ ਜਾਣੀ ਆ ਪਚਾਸੀ ਰੁਪਏ ਕਿਲੋ ਦੇ ਦਾਂਗੇ ਤੋਲ ਕੇ ਆਪਾਂ।
ਜੀ ਠੀਕ ਆ, ਬਾਕੀ ਮੌਕੇ ਤੇ ਮਾੜਾ ਮੋਟਾ ਐਡਜਸਟਮੈਂਟ ਕਰ ਲਵਾਂਗੇ।
ਹਾਂ, ਥੋੜਾ ਬਹੁਤਾ ਕਰ ਲਾਂਗੇ। ਇਹ ਇਹ ਆਪਾਂ ਨੇ ਮਤਲਬ ਉੱਪਰ ਡੱਬਾ ਡੱਬਾ ਤਿਆਰ ਕਰਿਆ।
ਜੀ ਵੀਰੇ।
ਇਹ ਦੇਖੋ, ਜੇ ਕਿਸੇ ਵੀਰ ਭਾਈ ਨੂੰ ਚਾਹੀਦੀ ਆ, ਇੱਕ ਪੰਜ ਦੀ ਬਣ ਜੂਗੀ ਇਹ।
ਲੈ ਵੀ ਦੋਸਤੋ, ਇੱਕ ਲੱਖ ਪੰਜ ਹਜ਼ਾਰ ਦੀ ਬਹੁਤ ਸਸਤੇ ਭਾਅ ਦੇ ਵਿੱਚ ਟਰਾਲੀ ਤੁਹਾਨੂੰ ਮਿਲ ਜੂਗੀ। ਬਹੁਤ ਸੋਹਣੀ ਟਰਾਲੀ ਆ, ਚੈੱਕ ਕਰ ਸਕਦੇ ਹੋ। ਫਰਸ਼ ਫੁਰਸ਼ ਬਿਲਕੁਲ ਓਕੇ ਆ ਨਾ ਬਾਈ ਜੀ। ਫਰਸ਼ ਤੁਸੀਂ ਨਵਾਂ ਲਾਇਆ ਇਹਦਾ?
ਹਾਂ ਜੀ, ਉੱਪਰਲਾ ਮਤਲਬ ਜਿਹੜਾ ਡੱਬਾ ਤਿਆਰ ਹੋਇਆ।
ਅੱਛਾ, ਡੱਬਾ ਤਿਆਰ ਕਰਿਆ।
ਹਾਂ, ਆਹ ਦੇਖ ਲਓ,
ਤੇ ਠੀਕ ਆ, ਮੌਕੇ ਤੇ ਮਾੜਾ ਮੋਟਾ ਹੋਰ ਹੋ ਜੂ ਐਡਜਸਟਮੈਂਟ।
ਥੋੜਾ ਬਹੁਤਾ ਕਰ ਦਾਂਗੇ ਜੀ ਜਦੋਂ।
ਠੀਕ ਆ ਜੀ। ਵੀਰੇ, ਇਹਦੇ ਬਾਰੇ ਵੀ ਦੱਸਿਓ ਜੀ।
ਵੀਰੇ ਇਹ ਗਿਆਰਾਂ ਫੁੱਟੀ ਆ ਗਈ ਸਾਈਜ਼ 'ਚ ਤੇ ਸਵਾ ਛੇ ਚੌੜੀ ਹੁੰਦੀ ਆ ਵੀਰੇ ਇਹ।
ਜੀ ਵੀਰੇ।
ਇਹ ਪੱਠੇ ਵਾਸਤੇ ਚਾਸੀ ਕੰਮ ਆਉਂਦੀ ਆ ਇਹ।
ਜੀ ਜੀ।
ਹਾਂ, ਇਹ ਦੇਖ ਲਓ, ਆਪਾਂ ਕੁੱਲ ਪਚਾਸੀ ਹਜ਼ਾਰ ਦੀ ਬਣ ਜਾਂਦੀ ਹੈ ਨਵੀਂ।
ਓਕੇ, ਪਚਾਸੀ ਹਜ਼ਾਰ ਦੇ ਵਿੱਚ ਤਿਆਰ ਕਰ ਦਿਓ ਜੀ।
ਹਾਂ ਜੀ ਹਾਂ, ਪੱਠੇ ਵਾਲੀ ਚਾਸੀ ਹੈ ਇਹ। ਜੇ ਕਿਸੇ ਪੱਠੇ ਵਾਲੇ ਵੀਰ ਨੂੰ ਚਾਹੀਦੀ ਹੋਈ ਤਾਂ ਆਪਾਂ ਉਹਨਾਂ ਨੂੰ ਜਦੋਂ ਮਰਜ਼ੀ ਆ ਜਾਣਾ, ਆਪਾਂ ਦੇ ਕੇ ਬਣਾ ਕੇ ਦੇ ਦਾਂਗੇ ਉਹਨਾਂ ਨੂੰ।
ਜੀ ਵੀਰੇ।
ਠੀਕ ਹੈ ਜੀ।
ਜੀ ਵੀਰੇ। ਤੇ ਆਹ ਵੱਡਾ ਟਰਾਲਾ ਵੀਰੇ?
ਇਹ ਚੌਦਾਂ ਸੱਤ ਆ ਵੀਰੇ, ਆਹ ਦੇਖ ਲਓ, ਇਹਦਾ ਅਠਾਈ ਅਠਾਈ ਕੁਇੰਟਲ weight ਆ, ਡਬਲ ਜੈਕ ਆ,
ਓਕੇ, ਠੀਕ ਆ, ਡਬਲ ਜੈਕ ਦੇ ਵਿੱਚ।
ਪੰਜ ਇੰਚੀ ਹਿੱਸਾ ਹੀ ਇਹਦਾ, ਤੇ ਆ ਟਾਟਾ ਦਾ ਫਰਸ਼ ਹੈ ਜੀ ਇਹਦੇ ਵਿੱਚ ਪੰਜ ਐਮ ਐਮ ਦਾ ਜੀ, ਤੇ ਦੋ ਫਾ ਡਾਲਾ, ਸਾਈਡਾਂ ਦੇ ਕਲੱਚ, ਸਾਰਾ ਪਲਾਜ਼ਮੇ ਦਾ ਬੈੱਡ ਲੱਗਿਆ ਵੀਰੇ, ਪਲਾਜ਼ਮੇ ਦਾ ਸਮਾਨ ਆ।
ਜੀ। ਲੈ ਵੀ ਦੇਖ ਸਕਦੇ ਹੋ ਦੋਸਤੋ ਤੁਸੀਂ। ਜੀ ਵੀਰੇ। ਜੀ।
ਇਹ ਆਪਾਂ ਤੁਹਾਨੂੰ ਦੇ ਦਾਂਗੇ, ਜਿਵੇਂ ਤੋਲ ਕੇ ਲੈ ਕੇ ਜਾਣਾ ਤੋਲ ਕੇ ਦੇ ਦਾਂਗੇ ਨੱਬੇ ਰੁਪਏ ਕਿਲੋ।
ਓਕੇ ਵੀਰੇ।
ਹਾਂ, ਬਾਕੀ ਮੂਵੀ ਇਹ ਦੋ ਸੱਠ ਦੀ ਰੇਂਜ ਦਾ ਬਣ ਜੂਗਾ।
ਅਜੇ ਰੰਗ ਰੁੰਗ ਹੋਊਗਾ ਵੀਰੇ ਨਾ ਇਹ?
ਹਾਂ ਵੀਰੇ, ਰੰਗ ਕਰਕੇ ਜਾਲੀ ਲਾ ਕੇ ਤੈਨੂੰ ਸਭ ਕੁਝ ਤਿਆਰ ਕਰਕੇ ਦਊ।
ਤਿਆਰ ਕਰਕੇ ਦਵਾਂਗੇ ਪੂਰਾ।
ਹਾਂ, ਤਿਆਰ ਕਰਕੇ ਦਵਾਂਗੇ ਆਪਾਂ।
ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ ਬਹੁਤ ਸੋਹਣਾ ਟਰਾਲਾ ਤਿਆਰ ਹੋ ਰਿਹਾ। ਬਾਈ ਹੁਣ ਦਾ ਸਕਰੀਨ ਦੇ ਉੱਪਰ ਨੰਬਰ ਚੱਲ ਰਿਹਾ, ਜੇ ਕੋਈ ਵੀਡੀਓ ਸ਼ੇਅਰ ਕਰਕੇ ਆਊਗਾ ਬਾਈ ਹੁਣੀ ਕਹਿੰਦੇ ਉਹਨੂੰ ਵੀ ਡਿਸਕਾਊਂਟ ਫੁੱਲ ਬਟਾ ਫੁੱਲ ਦਵਾਂਗੇ। ਆ ਨਾਲ ਵੀਰੇ ਪੁਰਾਣੀ ਖੜੀ ਹੈ ਜਿਹੜੀ?
ਹਾਂ ਵੀਰੇ, ਦੇਖ ਲਓ, ਚੱਲਦੀ ਆਈ ਆ ਵੈਸੇ ਟਰਾਲੀ, ਆਪਾਂ ਨੇ ਨਵੀਂ ਸੇਲ ਕਰੀ ਤੇ ਉਹਨਾਂ ਵਾਸਤੇ ਉਹਨਾਂ ਨੇ ਵਿੱਚ ਕਟਵਾਈ ਆ।
ਅੱਛਾ ਜੀ।
ਜੇ ਕਿਸੇ ਨੇ ਪੁਰਾਣੀ ਕਟਵਾਣੀ ਹੁੰਦੀ ਆਪਾਂ ਉਹ ਵੀ ਕੱਟ ਲੈਂਦੇ ਆ।
ਓਕੇ ਵੀਰੇ।
ਹਾਂ, ਵੈਸੇ ਨਵੀਂ ਇਹ ਆਪਾਂ ਪੁਰਾਣੀ ਤੁਹਾਨੂੰ ਦੇ ਦਾਂਗੇ, ਇਹ ਇੱਕ ਪਚਵੰਜਾ ਦੀ, ਇਹ ਡੇਢ ਡੂਢ ਤੱਕ ਬਣ ਜਾਊਗੀ। ਇਹ ਭਾਰੀ ਟਰਾਲੀ ਬਣੀ ਹੋਈ ਆ, ਹੈਵੀ।
ਅੱਛਾ, ਡੇਢ ਡੇਢ ਦੀ ਹੋ ਜੂਗੀ। ਜੈਕ ਵਾਲੀ ਆ, ਵਿਦਆਊਟ ਜੈਕ ਆ ਜੀ?
ਜੈਕ ਵਾਲੀ ਹੈ ਜੀ, ਚਾਰ ਇੰਚੀ ਹਿੱਸਾ, ਪੂਰੀ ਹੈਵੀ ਮਾਲ 'ਚ ਤਿਆਰ ਹੋਈ ਹੋਈ ਹੈ ਇਹ।
ਓਕੇ ਵੀਰੇ।
ਹਾਂ ਜੀ।
ਲੈ ਵੀ ਦੋਸਤੋ, ਦੇਖ ਸਕਦੇ ਹੋ, ਡੇਢ ਡੂਢ ਦੀ ਬਾਈ ਹੁਣੀ ਕਹਿੰਦੇ ਦੇ ਦਾਂਗੇ, ਬਾਕੀ ਮੌਕੇ ਤੇ ਮਾੜਾ ਮੋਟਾ ਐਡਜਸਟਮੈਂਟ ਹੋ ਜੂਗੀ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਨਵੀਆਂ ਟਰਾਲੀਆਂ ਬਿਲਕੁਲ ਖੜੀਆਂ ਨੇ, ਬਹੁਤ ਸੋਹਣੀ ਤਿਆਰ ਆ। ਆਹ ਬਾਈ ਜੀ?
ਇਹ ਗਿਆਰਾਂ ਸਾਢੇ ਛੇ ਹੈ ਜੀ ਇਹ, ਆਹ ਦੇਖ ਲਓ, ਇੱਕ ਪਚਵੰਜਾ ਕੁ ਦੀ ਰੇਂਜ ਦੀ ਹੈ ਜੀ ਇਹ।
ਅੱਛਾ, ਇੱਕ ਪਚਵੰਜਾ ਦੀ। ਹਾਂ, ਲੈ ਵੀ ਦੋਸਤੋ, ਤੁਸੀਂ ਦੇਖ ਸਕਦੇ ਹੋ, ਇੱਕ ਲੱਖ ਪਚਵੰਜਾ ਹਜ਼ਾਰ ਦੇ ਵਿੱਚ।
ਹਾਂ,
ਜਹਾਜ਼ੀ ਫਰਸ਼ ਆ ਜੀ, ਕਿਹੜਾ ਜੀ?
ਇਹਦੇ ਵਿੱਚ ਅੱਠ ਗੇਜ ਦਾ ਫਰਸ਼ ਲੱਗਿਆ ਹੋਇਆ ਜੀ ਆਪਣਾ, ਤਿੰਨ ਐਮ ਐਮ ਹੋ ਜਾਂਦਾ।
ਓਕੇ, ਠੀਕ ਆ ਵੀਰੇ।
ਆਹ ਦੇਖ ਲਓ, ਬਾਕੀ ਇਹ ਇੱਕ ਪੈਂਤੀ ਦੀ ਆ, ਉਹ ਰੈੱਡ ਕਲਰ ਵਿੱਚ ਚਾਲੀ ਦੀ ਹੈ ਜੀ, ਉਹ ਦੇਖ ਲਓ।
ਇਹ ਲਾ ਇੱਕ ਲੱਖ ਪੈਂਤੀ ਹਜ਼ਾਰ ਦੀ।
ਹਾਂ ਜੀ ਹਾਂ।
ਲੈ ਵੀ ਦੋਸਤੋ, ਆ ਵੀ ਟਰਾਲੀ ਦੇਖ ਸਕਦੇ ਹੋ, ਇੱਕ ਲੱਖ ਪੈਂਤੀ ਹਜ਼ਾਰ ਦੇ ਵਿੱਚ ਤੁਹਾਨੂੰ ਮਿਲ ਜੂਗੀ। ਬਹੁਤ ਸੋਹਣੀ ਟਰਾਲੀ ਬਣੀ ਹੋਈ ਆ, ਤੁਸੀਂ ਚੈੱਕ ਕਰ ਸਕਦੇ ਹੋ। ਟਾਇਰ ਟੂਰਾਂ ਦੀ ਕੰਡੀਸ਼ਨ ਚਲੋ ਨਾਰਮਲ ਹੁੰਦੀ ਆ, ਬਾਈ ਕਹਿੰਦਾ ਵੀ ਜੇ ਟਾਇਰ ਤੁਸੀਂ ਆਪਦੇ ਪਾਉਣੇ ਨੇ, ਆਪਦੇ ਪਾ ਸਕਦੇ ਹੋ। ਇਧਰੋਂ ਭੱਠੇ ਵਾਲੀ ਟਰਾਲੀ ਆ ਗਈ, ਇਹ ਵੀ ਬਿਲਕੁਲ ਨਵੀਂ ਤਿਆਰ ਹੋਈ ਵੀ ਆ। ਇਹਦਾ ਕੀ ਰੇਟ ਆ ਜੀ?
ਇਹ ਆਪਣਾ ਉਹੀ ਵੀਰੇ ਸੇਮ ਪ੍ਰਾਈਸ ਨਵੀਂ ਦਾ ਪਚਾਸੀ ਹਜ਼ਾਰ ਦੀ ਬਣ ਜੂਗੀ ਇਹ।
ਠੀਕ ਆ ਜੀ। ਤੇ ਆਹ ਵਾਲੀ ਟਰਾਲੀ ਜੀ?
ਇਹ ਇੱਕ ਚਾਲੀ ਦੀ ਰੇਂਜ ਦੀ ਆ ਵੀਰੇ। ਆਹ ਦੇਖ ਲਓ, ਚਾਰ ਇੰਚੀ ਹਿੱਸਾ, ਦੋ ਫਾਟ ਡਾਲਾ ਇਹਦਾ।
ਅੱਛਾ, ਦੋ ਫਾਟ ਡਾਲਾ, ਦੋਨਾਂ ਪਾਸੇ ਨੂੰ ਖੁੱਲਦਾ ਜੀ।
ਹਾਂ ਜੀ ਹਾਂ।
ਲੈ ਵੀ ਦੋਸਤੋ, ਦੇਖ ਸਕਦੇ ਹੋ। ਹਾਂ ਬਾਈ ਜੀ, ਇਧਰੋਂ
ਇਹ ਦੇਖ ਲਓ, ਇਹ ਆਪਣੀ ਇੱਕ ਪੰਤਾਲੀ ਦੀ ਬਣ ਜੂਗੀ।
ਇੱਕ ਲੱਖ ਪੰਤਾਲੀ ਹਜ਼ਾਰ ਦੀ।
ਹਾਂ ਜੀ ਹਾਂ। ਇਹ ਦੇਖ ਲਓ, ਦਸ ਇੰਚੀ ਚਾਸੀ ਆ, ਹਿੱਸਾ ਵੀ ਦਸ ਨਟੀ ਹੱਬ ਦਾ, ਚੈੱਕ ਕਰਾ ਦਿਓ ਬਾਈਆਂ ਨੂੰ ਇੱਕ ਵਾਰ।
ਠੀਕ ਆ ਜੀ। ਠੀਕ ਆ ਜੀ।
ਹਾਂ ਜੀ, ਆਹ ਦੇਖ ਲਓ, ਤੇ ਚਾਰ ਇੰਚੀ ਹਿੱਸਾ, ਟਾਟਾ ਦਾ ਫਰਸ਼ ਲੱਗਿਆ ਇਹਦੇ ਵਿੱਚ।
ਓਕੇ ਵੀਰੇ। ਠੀਕ ਆ ਵੀਰੇ।
ਹਾਂ ਜੀ ਹਾਂ। ਜੇ ਕੋਈ ਫਿੱਟ ਲੱਗਦੀ ਆਪਾਂ ਦੇ ਦਾਂਗੇ ਬਾਈਆਂ ਨੂੰ, ਬਾਕੀ ਵੀਡੀਓ ਦੇਖ ਕੇ ਆਉਂਗੇ ਹੋਰ ਲੈਸ ਹੋ ਜਾਊਗਾ।
ਠੀਕ ਆ ਜੀ। ਇਧਰੋਂ ਇਹ ਵਾਲੀ ਜੀ?
ਇਹ ਗਿਆਰਾਂ ਛੇ ਹੈ ਜੀ।
ਠੀਕ ਆ ਜੀ।
ਹਾਂ, ਇਹ ਦੇਖ ਲਓ, ਇਹ ਆਪਣੀ ਇੱਕ ਪੱਚੀ ਦੀ ਰੇਂਜ ਦੀ ਹੈ ਜੀ।
ਇੱਕ ਲੱਖ ਪੱਚੀ ਦੀ। ਲੈ ਵੀ ਦੋਸਤੋ, ਬਿਲਕੁਲ ਸਸਤੇ ਭਾਅ ਦੇ ਵਿੱਚ ਤੁਹਾਨੂੰ ਟਰਾਲੀ ਦਿੱਤੀ ਜਾਊਗੀ ਇੱਕ ਲੱਖ ਪੱਚੀ ਹਜ਼ਾਰ ਦੀ। ਇੱਕ ਲੱਖ। ਤੇ ਆਹ ਬਾਈ ਜੀ, ਇਧਰੋਂ ਇਧਰ ਵਾਲੀ?
ਇਹ ਇੱਕ ਪਚਵੰਜਾ ਦੀ ਵੀਰੇ, ਇਹਦਾ ਸਤਾਰਾਂ ਤੋਂ ਅਠਾਰਾਂ ਕੁਇੰਟਲ ਦੇ ਵਿੱਚ ਵਿੱਚ weight ਆ।
ਠੀਕ ਆ ਜੀ।
ਆਹ ਦੇਖ ਲਓ, ਇਹ ਵਧੀਆ, ਇਹ ਆਪਾਂ ਡੇਢ ਦੀ ਦੇ ਦਾਂਗੇ ਵੀਰੇ, ਮੌਕੇ ਤੇ ਹੋਰ ਘੱਟ ਵੱਧ ਹੋ ਜਾਊਗਾ।
ਇਹ ਕਿੰਨੇ ਦੇ ਦਾਂਗੇ ਜੀ? ਠੀਕ ਆ। ਇਧਰੋਂ ਆਹ ਵਾਲਾ ਸਿਸਟਮ ਆ।
ਇਹ ਰੀਪਰ ਆ ਵੀਰੇ, ਜੇ ਕਿਸੇ ਨੂੰ ਤੂੜੀ ਵਾਲਾ ਰੀਪਰ ਚਾਹੀਦਾ ਹੋਇਆ।
ਠੀਕ ਆ ਜੀ।
ਇਹ ਵਿਸ਼ਵਕਰਮਾ ਦਾ ਹੀ, ਨਿਊ ਵਿਸ਼ਵਕਰਮਾ ਦੜਬਾ ਦਾ ਹੀ।
ਜੀ ਵੀਰੇ। ਆਹੋ, ਹੁਣ ਮੂਹਰੇ ਸੀਜ਼ਨ ਆਊਗਾ ਵੀ ਵੀਰਾਂ ਨੂੰ ਚਾਹੀਦਾ ਹੁੰਦਾ, ਕਿਸਾਨ ਵੀਰਾਂ ਨੂੰ।
ਹਾਂ ਹਾਂ ਜੀ ਹਾਂ।
ਤੇ ਇਹ ਕਿੰਨੇ ਕੁ ਦਾ ਦੇ ਦਾਂਗੇ ਆਪਾਂ ਜੀ?
ਇਹ ਆਪਾਂ ਕੋਈ ਨਹੀਂ ਵੀਰੇ, ਮੌਕੇ ਤੇ ਕਰ ਲਾਂਗੇ ਅੱਜ।
ਲੈ ਵੀ ਦੋਸਤੋ, ਇਹ ਵੀ ਬਹੁਤ ਘੱਟ ਰੇਟ ਤੁਹਾਨੂੰ ਦਿੱਤਾ ਜਾਊਗਾ। ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਬਾਈ ਨੂੰ ਕਾਲ ਕਰਕੇ ਤੁਸੀਂ ਲਿਜਾ ਸਕਦੇ ਹੋ।
ਅੰਦਰ ਮਰਾ ਦਿਓ ਬੇਟਾ ਇੱਕ ਵਾਰੀ।
ਹਾਂਜੀ ਵੀਰੇ, ਸਟਾਰਟ।
ਬਾਈ ਜੀ, ਕਿ ਜੇ ਕਿਸੇ ਵੀਰ ਨੇ ਟਰਾਲੀ ਲੈਣੀ ਹੁੰਦੀ, ਆਪਣੇ ਕੋਲ ਸਾਰੇ ਸਾਈਜ਼ਾਂ ਦੀ ਉਪਲਬਧ ਆ ਇੱਥੇ, ਗਿਆਰਾਂ ਤੋਂ ਲੈ ਕੇ ਸੋਲਾਂ ਸਤਾਰਾਂ ਜਿੰਨੀਆਂ ਵੀ ਬਣਵਾਣੀ ਹੋਈ ਸਾਈਜ਼ ਤੇ ਵੀ ਬਣ ਜਾਂਦੀ ਆ।
ਜੀ ਵੀਰੇ। ਜੀ।
ਜੇ ਕਿਸੇ ਵੀਰ ਨੇ ਚੱਲਦੀ ਲੈਣੀ ਹੁੰਦੀ ਆ, ਚੱਲਦੀ ਆਪਣੇ ਕੋਲ ਆਈਆਂ ਹੁੰਦੀਆਂ ਨੇ ਮੌਕੇ ਤੇ, ਆਪਾਂ ਉਹ ਦੇ ਦਾਂਗੇ ਠੀਕ ਰੇਟ ਵਿੱਚ।
ਜੀ ਵੀਰੇ। ਜੀ।
ਤੇ ਜੇ ਕਿਸੇ ਵੀਰ ਨੇ ਨਵੀਂ ਅਲੱਗ ਤੋਂ ਸਾਈਜ਼ ਤੇ ਤਿਆਰ ਕਰਵਾਣੀ ਹੋਵੇ, ਬਣੀਆਂ ਖੜੀਆਂ ਹੁੰਦੀਆਂ ਨੇ, ਉਹ ਤੁਹਾਨੂੰ ਮਿਲ ਜਾਣਗੀਆਂ।
ਜੀ। ਜੀ ਵੀਰੇ।
ਆਪਾਂ ਵਿੱਚ ਟਰਾਲੀ ਕੱਟ ਵੀ ਲੈਂਦੇ ਆ ਜੇ ਕਿਸੇ ਨੂੰ ਚਾਹੀਦੀ ਹੋਵੇ।
ਜੀ।
ਤੇ ਬਾਕੀ ਆਪਾਂ ਜਿਹੜਾ ਮਾਲ ਕਹੋਗੇ ਤੁਸੀਂ ਵੀਰੇ, ਦੇਖੋ ਟਾਟਾ ਦੀ ਬਣਵਾਉਣੀ ਆ, ਟਾਟਾ ਦੀ ਬਣ ਜੂਗੀ, ਸਾਰੇ ਟਾਟਾ ਦੀ।
ਜੀ।
ਬਾਕੀ ਮਿਕਸ ਮਾਲ ਐਮ ਸੀ ਜੰਡੂ ਦੇ ਮਾਲ ਵਿੱਚ ਤਿਆਰ ਕਰੀ ਜਾਂਦੀਆਂ ਨੇ ਮੌਕੇ ਤੇ।
ਜੀ ਵੀਰੇ।
ਤੇ ਜਿਹੜਾ ਵੀਰ ਵੀਡੀਓ ਦੇਖ ਕੇ ਆਊਗਾ, ਉਹਨੂੰ ਸਪੈਸ਼ਲ ਡਿਸਕਾਊਂਟ ਦਿੱਤਾ ਜਾਊਗਾ, ਹਜ਼ਾਰ ਰੁਪਇਆ ਸਪੈ।
ਦੋਸਤੋ, ਕਿਸੇ ਵੀ ਤਰ੍ਹਾਂ ਦੀ ਤੁਸੀਂ ਨੇ ਟਰਾਲੀ ਲੈਣੀ ਆ, ਜਿਵੇਂ ਤੂੜੀ ਦਾ ਮੂਹਰੇ ਸੀਜ਼ਨ ਆ ਰਿਹਾ ਦੋਸਤੋ, ਤੂੜੀ ਵਾਸਤੇ ਤੁਸੀਂ ਸਸਤੇ ਭਾਅ ਦੇ ਵਿੱਚ ਟਰਾਲੀ ਤਿਆਰ ਕਰਵਾਉਣਾ ਚਾਹੁੰਦੇ ਹੋ ਤਾਂ ਵੀਰ ਹੁਣੀ ਉਹ ਵੀ ਤਿਆਰ ਕਰ ਦਿੰਦੇ ਨੇ। ਬਾਕੀ ਹੋਰ ਕੋਈ ਪੁਰਾਣੀ ਟਰਾਲੀ ਤੁਸੀਂ ਨੇ ਵਿੱਚ ਕਟਾਉਣੀ ਆ ਤਾਂ ਉਹ ਵੀ ਤੁਸੀਂ ਵਿੱਚ ਕਟਾ ਕੇ ਨਵੀਂ ਲਿਜਾ ਸਕਦੇ ਹੋ। ਬਾਕੀ ਵੀਡੀਓ ਦੇ ਨਾਲ ਅੱਗੇ ਬਣੇ ਰਹੋ, ਪੂਰੀ ਵੀਡੀਓ ਦੇਖੋ।
ਜਿਵੇਂ ਵੀਰੇ ਹੁਣ ਅੱਜ ਕੱਲ ਜਿਵੇਂ ਵੀਰੇ ਅੱਜ ਕੱਲ ਤੂੜੀ ਦਾ ਸੀਜ਼ਨ ਆ ਰਿਹਾ ਅੱਗੇ, ਆਪਣੇ ਪੰਜਾਬੀ ਵੀਰ ਭਾਈ, ਆਪਣੇ ਕਿਸਾਨ ਵੀਰ ਐਮਪੀ ਵਿੱਚ ਜਾਣਗੇ ਅੱਗੇ ਸੀਜ਼ਨ ਵਿੱਚ, ਤਾਂ ਇਹ ਟਰਾਲੀ ਕੁੱਲ ਆਪਾਂ ਇੱਕ ਪੰਦਰਾਂ ਵਿੱਚ ਦੇ ਦਾਂਗੇ ਵੀਰੇ।
ਹਾਂਜੀ ਬਾਈ ਜੀ, ਆ ਵੀ ਦੱਸਿਓ। ਹਾਂਜੀ ਜੀ ਵੀਰੇ। ਜੀ ਜੀ ਵੀਰੇ।
ਵਿੱਚ ਟੋਪੀ, ਗੇਟ ਸਭ ਕੁਝ ਡਬਲ ਦਾ, ਸਿੰਗਲ ਟੈਰੀਆ, ਹਿੱਸਾ ਡਬਲ ਵਾਲਾ, ਜੈਕ ਦੀ ਗਰੰਟੀ ਆਪਣੀ ਸਾਲ ਦੀ।
ਅੱਛਾ ਜੀ, ਓਕੇ ਵੀਰੇ।
ਹਾਂ, ਜੇ ਕੋਈ ਵੀਡੀਓ ਦੇਖ ਕੇ ਆਊਗਾ ਆਪਾਂ ਡਿਸਕਾਊਂਟ ਦੇ ਦਾਂਗੇ ਵੀਰੇ। ਜਮੀ ਸਹੀ ਸਸਤੇ ਰੇਟ ਵਿੱਚ ਟਰਾਲੀ ਤੁਹਾਨੂੰ ਦੇਣ ਲੱਗ ਰਹੇ ਹਾਂ, ਵਿੱਚੇ ਟੋਪੀ, ਗੇਟ ਸਭ ਕੁਝ।
ਇੱਕ ਲੱਖ ਪੰਦਰਾਂ ਹਜ਼ਾਰ ਦੇ ਕਿਸਾਨ ਵੀਰੋ, ਤੁਸੀਂ ਜਿੱਥੇ ਮਰਜ਼ੀ ਭੱਜ ਲਿਓ, ਨਹੀਂ ਮਿਲਣੀ।
ਨਵੀਂ ਟਰਾਲੀ ਹੈ,
ਡਬਲ ਗੇਟ ਆ, ਡਬਲ ਡਾਲਾ ਲੱਗਿਆ ਹੋਇਆ ਇਹਨੂੰ, ਬਿਲਕੁਲ ਨਵੀਂ ਨਕੋਰ ਟਰਾਲੀ ਆ। ਤੁਸੀਂ ਦੇਖ ਸਕਦੇ ਹੋ ਫਰਸ਼ ਬਿਲਕੁਲ ਓਕੇ ਆ। ਬਾਈ ਜੀ, ਕਿਹੜਾ ਫਰਸ਼ ਲੱਗਿਆ ਹੋਇਆ ਇਹਨੂੰ?
ਦਸ ਗੇਜ ਦਾ ਜੀ।
ਦਸ ਗੇਜ ਦਾ ਦੋਸਤੋ ਫਰਸ਼ ਲੱਗਿਆ ਹੋਇਆ, ਟੋਪੀ ਐਨ ਬਿਲਕੁਲ ਕੰਪਲੀਟ ਤੁਹਾਨੂੰ ਟਰਾਲੀ ਮਿਲੂਗੀ ਇੱਕ ਲੱਖ ਪੰਦਰਾਂ ਹਜ਼ਾਰ ਦੇ ਵਿੱਚ।
ਪੰਦਰਾਂ ਹਜ਼ਾਰ।
ਤੇ ਬਾਈ ਦਾ ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਲੇਟ ਨਾ ਹੋ ਜਾਓ, ਬਾਈ ਨੂੰ ਕਾਲ ਕਰ ਲਓ, ਪਹਿਲਾਂ ਪਹਿਲਾਂ ਬੁਕਿੰਗ ਕਰਵਾ ਲਓ। ਧੰਨਵਾਦ ਜੀ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ।